ਅੰਮ੍ਰਿਤਸਰ ਦੇ ਨਾਵਲਟੀ ਸਵੀਟ ਤੋਂ ਚਾਕਲੇਟ ਚੋਰੀ ਕਰਦਾ ਇੱਕ ਨੌਜਵਾਨ ਲੋਕਾਂ ਨੇ ਕੀਤਾ ਕਾਬੂ।
ਨਸ਼ੇ ਦੀ ਤੋੜ 'ਚ ਸੀ ਸਰ, ਮੈਂ ਨਾ ਚੋਕਲੇਟਾਂ ਲੈਤੀਆਂ, ਮੈਂ ਦੌੜ ਗਿਆ ਦੇਖ ਕੇ ਜੀ ਉਹਨਾਂ ਨੂੰ।
ਸਾਨੂੰ ਇਹ ਨਾਵਲਟੀ ਵਾਲਿਆਂ ਦਾ ਬੰਦਾ ਆਇਆ ਵਾ, ਉਹ ਕਹਿੰਦਾ ਕਿ ਕੋਈ ਚੋਰ ਫੜਿਆ ਸੀ, ਤੇ ਅਸੀਂ ਫਿਰ ਉੱਥੇ ਮੌਕੇ ਤੇ ਗਏ ਆ ਤੇ ਵੇਖਿਆ ਤੇ ਇਹਨੂੰ ਫੜ ਕੇ ਰੱਖਿਆ ਸੀ ਉਹਨਾਂ। ਤੇ ਇਹ ਕਹਿੰਦਾ ਕਿ ਚੋਕਲੇਟਾਂ ਚੋਰੀ ਕੀਤੀਆਂ।
ਅੰਮ੍ਰਿਤਸਰ ਦੇ ਲਾਰੈਂਸ ਰੋਡ ਤੇ ਨਾਵਲਟੀ ਸਵੀਟ ਸ਼ਾਪ ਤੇ ਦੁਕਾਨ ਦੇ ਮੁਲਾਜ਼ਮਾਂ ਵੱਲੋਂ ਇੱਕ ਨੌਜਵਾਨ ਨੂੰ ਕਾਬੂ ਕੀਤਾ ਗਿਆ। ਇਹ ਨੌਜਵਾਨ ਨਾਵਲਟੀ ਸਵੀਟ ਸ਼ਾਪ ਤੇ ਚਾਕਲੇਟ ਚੋਰੀ ਕਰਦਾ ਹੋਇਆ ਫੜਿਆ ਗਿਆ। ਜਦੋਂ ਉਸ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ ਤਾਂ ਉਸ ਨੇ ਦੱਸਿਆ ਹੈ ਕਿ ਉਸ ਦਾ ਨਾਮ ਮਨੀਸ਼ ਹੈ ਤੇ ਉਹ ਜਲੰਧਰ ਦਾ ਰਹਿਣ ਵਾਲਾ ਹੈ। ਉਹ ਅੰਮ੍ਰਿਤਸਰ ਕਿਸੇ ਕੰਮ ਦੇ ਲਈ ਆਇਆ ਸੀ ਤੇ ਉਸ ਨੇ ਨਸ਼ੇ ਦੀ ਤੋੜ ਦੇ ਵਿੱਚ ਇੱਥੋਂ ਚਾਕਲੇਟ ਚੋਰੀ ਕੀਤੀਆਂ ਨੇ, ਜਿਸ ਨੇ ਆਪਣੀ ਗਲਤੀ ਵੀ ਕਬੂਲ ਕਰ ਲਈ ਹੈ।
ਨਸ਼ੇ ਦੀ ਤੋੜ 'ਚ ਸੀ ਸਰ, ਮੈਂ ਨਾ ਚੋਕਲੇਟਾਂ ਲੈਤੀਆਂ, ਮੈਂ ਦੌੜ ਗਿਆ ਦੇਖ ਕੇ ਜੀ ਉਹਨਾਂ ਨੂੰ।
ਅੱਛਾ, ਕਿੰਨੀਆਂ ਚੋਕਲੇਟ? ਡੱਬਾ ਸੀ ਵੱਡਾ?
ਨਹੀਂ ਨਹੀਂ ਸਰ, ਤਿੰਨ ਚਾਰ ਚੋਕਲੇਟਾਂ ਸੀ।
ਤਿੰਨ ਚਾਰ ਚੋਕਲੇਟਾਂ। ਹੂੰ ਤੇ ਆ ਟੀਕੇ
ਆਹ ਲਾਉਣਾ ਠੀਕ ਹੈ।
ਸਰ ਗਲ ਹਾਂਜੀ, ਗਲਤੀ ਹਾਂਜੀ, ਨਸ਼ੇ ਦੀ ਤੋੜ ਦੇ ਵਿੱਚ ਕਰਕੇ ਸਰ ਮੇਰੇ ਤੋਂ ਆ।
ਲਾਉਣਾ? ਆ ਟੀਕੇ ਟੀਕੇ ਕਿਉਂ ਲਾਉਂਦੇ ਅਸੀਂ?
ਸਰ ਗਲਤੀ ਹੋ ਗਈ, ਨਸ਼ਾ ਜੀ।
ਨਹੀਂ, ਵੈਸੇ ਟੀਕੇ ਆਪਾਂ ਕਿੰਨੀ ਦੇਰ ਤੋਂ ਲਾਉਂਦੇ ਪਏ ਹਾਂ?
ਦਵਾਈ ਮੇਰੀ ਦਵਾਈ ਮੇਰੇ ਛੇ ਸੱਤ ਮਹੀਨੇ ਤੋਂ ਸਰ ਗਲਤੀ ਅ, ਹੋਏ। ਪਹਿਲਾਂ ਮੈਂ ਕੰਮ ਕਾਰ ਕਰਦਾ ਸਰ ਜੀ।
ਅੱਛਾ, ਕਿਹੜਾ ਕੰਮ ਕਰਦਾ ਸੀ ਪਹਿਲੇ?
ਅ, ਗਲਤੀ ਹੋ ਗਈ। ਪਹਿਲਾਂ ਕੋਰੀਅਰ ਦਾ ਕੰਮ ਕਰਦਾ ਸਰ।
ਲੱਗਦਾ ਕਿ ਟੀਕੇ ਲਾਣੇ ਜਾਇਜ਼ ਵਾ? ਜਵਾਨੀ ਮਿੱਟੀ ਹੋਣੀ ਤੁਹਾਡੀ।
ਕੀ ਇਹਦੀ ਉਮਰ ਹੈ?
ਉਮਰ ਤੇਰੀ ਛੋਟੀ ਜਿੰਨੀ ਆ, ਹੁਣ ਕਿੰਨੀ ਬਦਨਾਮੀ ਹੋਣੀ ਹੈ।
ਤੁਹਾਨੂੰ ਦੱਸ ਦਈਏ ਕਿ ਨਸ਼ੇ ਨੇ ਪੰਜਾਬ ਦੀ ਜਵਾਨੀ ਦਾ ਬੇੜਾ ਗਰਕ ਕਰ ਰੱਖਿਆ ਹੈ ਤੇ ਜਿਹੜੇ ਨੌਜਵਾਨ ਹਨ ਉਹ ਨਸ਼ੇ ਦੀ ਖਾਤਰ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਉੱਥੇ ਹੀ ਇਹ ਨੌਜਵਾਨ ਵੀ ਇੱਕ ਚੰਗੇ ਘਰ ਦਾ ਲੱਗਦਾ ਹੈ, ਜਿਸ ਨੇ ਨਸ਼ੇ ਦੀ ਤੋੜ ਦੇ ਵਿੱਚ ਚਾਕਲੇਟ ਚੋਰੀ ਕੀਤੀਆਂ ਨੇ। ਉਧਰ ਮੌਕੇ ਤੇ ਪਹੁੰਚੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਇਸ ਲੜਕੇ ਨੂੰ ਕਾਬੂ ਕਰ ਲਿਆ ਹੈ ਤੇ ਥਾਣੇ ਵਿੱਚ ਲਿਜਾ ਕੇ ਇਸ ਨਾਲ ਪੁੱਛਗਿੱਛ ਕੀਤੀ ਜਾਏਗੀ।
ਇਹ ਅਸੀਂ ਹੁਣ ਇੱਥੇ ਡਿਊਟੀ ਤੇ ਖੜੇ ਹਾਂ, ਨਾਲ ਮੇਰੇ ਆਪਣੇ ਬਲਵਿੰਦਰ ਸਿੰਘ ਸੀ ਏਐਸਆਈ, ਤੇ ਸਾਨੂੰ ਇਹ ਨਾਵਲਟੀ ਵਾਲਿਆਂ ਦਾ ਬੰਦਾ ਆਇਆ ਵਾ, ਉਹ ਕਹਿੰਦਾ ਕਿ ਕੋਈ ਚੋਰ ਫੜਿਆ ਸੀ, ਤੇ ਅਸੀਂ ਫਿਰ ਉੱਥੇ ਮੌਕੇ ਤੇ ਗਏ ਆ ਤੇ ਵੇਖਿਆ ਤੇ ਇਹਨੂੰ ਫੜ ਕੇ ਰੱਖਿਆ ਸੀ ਉਹਨਾਂ।
ਅੱਛਾ। ਹਾਂ।
ਤੇ ਇਹ ਕਹਿੰਦਾ ਕਿ ਚੋਕਲੇਟਾਂ ਚੋਰੀ ਕੀਤੀਆਂ।
ਹੂੰ।
ਕਿੰਨੀਆਂ? ਤਿੰਨ ਚਾਰ ਤਿੰਨ ਚਾਰ ਚੋਕਲੇਟਾਂ ਕਹਿੰਦਾ ਚੋਰੀ ਕੀਤੀਆਂ।
ਕੀ ਲੱਗਦਾ ਹੈ?
ਤੇ ਆਹ ਵੇਖੋ, ਇਹ ਟੀਕਾ ਵੀ ਇਹ ਤੋਂ ਬਰਾਮਦ ਹੋਇਆ ਵਾ।
ਅੱਛਾ, ਲੱਗਦਾ ਕਿ ਟੀਕੇ ਲੱਗੇ ਦੇ ਵਿੱਚ ਇਹਨੇ ਇਹ ਕੀਤਾ?
ਹਾਂ, ਇਹ ਨਸ਼ੇ ਦੇ ਵਿੱਚ ਹੀ ਆ ਜੀ, ਨਸ਼ੇ ਦੇ ਵਿੱਚ ਹੀ ਕੀਤਾ ਇਹਨੇ ਤੋੜ 'ਚ ਹੀ।
ਤਾਂ ਹੁਣ ਕੀ ਕਾਰਵਾਈ ਕਰਦੇ ਪਏ?
ਤੋੜ ਦੇ ਵਿੱਚ ਜੀ।
ਇਹ ਹੁਣ ਜੀ ਥਾਣੇ ਫੋਨ ਕੀਤਾ ਸਿਵਲ ਲਾਈਨ ਤੇ ਉੱਥੋਂ ਆਉਂਦੇ ਮੁਲਾਜ਼ਮ, ਅਗਲੀ ਕਾਰਵਾਈ ਉਹਨਾਂ ਕਰਨੀ ਫਿਰ।
ਠੀਕ।
ਅਧਿਕਾਰੀਆਂ ਦਾ ਇਹ ਵੀ ਕਹਿਣਾ ਹੈ ਕਿ ਨੌਜਵਾਨ ਨਸ਼ੇ ਦਾ ਆਦੀ ਹੈ ਤੇ ਇਸ ਦੇ ਬੈਗ ਦੇ ਵਿੱਚੋਂ ਨਸ਼ੇ ਦੀਆਂ ਸਰਿੰਜਾਂ ਵੀ ਬਰਾਮਦ ਕੀਤੀਆਂ ਗਈਆਂ ਨੇ। ਠੇਠ ਪੰਜਾਬੀ ਟੀਵੀ ਲਈ ਨਰਿੰਦਰ ਸੇਠੀ, ਅੰਮ੍ਰਿਤਸਰ।